ਇਹਦੀ ਵੀ ਮੈਂ ਸਹੁੰ ਖਾ ਲੈਂਦਾ ਕਿ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਹੋ ਕੇ ਮੈਂ ਕਹਿੰਦਾ ਕਿ ਜੇ ਇਸ ਐਨਜੀਓ ਦੇ ਵਿੱਚੋਂ ਅੱਜ ਨਹੀਂ ਕਦੀ ਵੀ ਕੋਈ ਘਪਲਾ ਕੀਤਾ ਹੋਵੇ ਜਾਂ ਇਸ ਮਾਇਆ ਤੇ ਮੇਰੀ ਅੱਖ ਵੀ ਹੋਵੇ ਤਾਂ ਮੇਰਾ ਕੱਖ ਨਾ ਰਵੇ। ਹੁਣ ਠੰਡ ਪੈ ਜੂਗੀ, ਹੁਣ ਸੋ ਜੂਗੇ। ਪਰ ਇੱਕ ਗੱਲ ਹੋਰ, ਹੁਣ ਇਹ ਵੀਡੀਓ ਉਸ ਹਿਸਾਬ ਨਾਲ ਵਾਇਰਲ ਨਹੀਂ ਹੋਣੀ ਜਿਸ ਹਿਸਾਬ ਨਾਲ ਉਹ ਵਾਇਰਲ ਹੋ ਰਹੀ ਹੈ। ਤੁਹਾਡੇ ਮਨ 'ਚ ਕੀ ਆਇਆ ਐਸਾ ਕਿ ਜਿਹੜੇ ਅੱਧੇ ਕਹਿੰਦੇ ਨੇ ਇਹ ਚੋਰ ਹੈ ਤੇ ਤੁਸੀਂ ਸਾਧ ਕੀ ਸਮਝ ਲਿਆ ਮੈਨੂੰ?
ਜਿਨ੍ਹਾਂ ਦਾ ਕੰਮ ਹੈ ਬੋਲਣਾ, ਉਹਨਾਂ ਨੇ ਬੋਲੀ ਜਾਣਾ ਹੈ।
ਤੇ ਤੁਹਾਨੂੰ ਇੱਥੇ ਕੋਈ ਡਾਊਟ ਨਹੀਂ, ਕੋਈ ਸ਼ੱਕ ਨਹੀਂ?
ਨਹੀਂ, ਕੋਈ ਡਾਊਟ ਨਹੀਂ।
ਕਹਿ ਨਹੀਂ ਹੋ ਰਿਹਾ, ਮੈਂ ਤੁਹਾਨੂੰ ਕੀ ਕਵਾਂ।
ਨਹੀਂ ਨਹੀਂ, thank you, ਮੈਂ ਤੁਹਾਡੇ ਜਜ਼ਬਾਤ ਸਮਝ ਸਕਦਾ।
ਮੈਂ ਭਾਈ ਤੁਹਾਨੂੰ ਨਾ ਇੱਕ ਵਾਰੀ ਜੱਫੀ ਪਾ ਕੇ ਮਿਲਣਾ ਚਾਹੁੰਦਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਜੱਫੀਆਂ ਫਰੀ। ਵਾਹ ਜੀ ਵਾਹ, thank you, thank you, thank you, thank.
ਬਹੁਤ ਦਿਲ ਦੀ ਭਾਈ ਤਮੰਨਾ ਸੀਗੀ।
ਤਾਂ ਸ਼ੋਅ ਆਫ ਕਰ ਰਿਹਾ, ਇਹ ਤਾਂ ਪੈਸੇ ਖਾ ਰਿਹਾ, ਇਹਦੇ ਕੱਪੜੇ ਦੇਖ ਲਓ। ਤੁਸੀਂ ਨਹੀਂ ਦੇਖੀ ਮੇਰੀ ਘੜੀ, ਮੇਰੇ ਕੱਪੜੇ, ਮੇਰੀ ਜੈਕਟ, ਕੁਛ ਨਹੀਂ ਦੇਖਿਆ? ਯਾਰ ਅਸੀਂ ਇੱਥੋਂ ਘੁੰਮਣ ਚੱਲ ਜਾਈਏ ਬਾਹਰ ਕੈਨੇਡਾ ਜਾਂ ਅਮਰੀਕਾ, ਅਸੀਂ ਪ੍ਰਵਾਸੀ ਨਹੀਂ? ਅਸਾ ਜੇ ਅਸੀਂ ਉੱਥੇ ਜਾਈਏ ਤਾਂ ਐਨ ਆਰ ਆਈ, ਜੇ ਇਹ ਉੱਥੋਂ ਇੱਥੇ ਆ ਜਾਣ ਤਾਂ ਪ੍ਰਵਾਸੀ। ਤੁਹਾਨੂੰ ਉਹ ਮਜ਼ਾ ਘਰਦਿਆਂ ਨਾਲ ਪਾਰਟੀ ਕਰਕੇ, ਸ਼ਰਾਬ ਕਰ ਪੀ ਕੇ ਨਹੀਂ ਮਿਲਣਾ ਜੋ ਮਜ਼ਾ ਇਹਨਾਂ ਲੋੜਵੰਦਾਂ ਦੀ ਹੈਲਪ ਕਰਕੇ ਮਿਲ। ਤੁਹਾਡੀ ਸੋਸ਼ਲ ਮੀਡੀਆ ਤੇ ਰੀਲ ਵਾਇਰਲ ਕੀਤੀ ਕੋਈ ਮੇਰੇ ਨੈਗੇਟਿਵ ਜਾਂ ਇਸ ਐਨਜੀਓ ਦੇ ਨੈਗੇਟਿਵ, ਹੋ ਸਕਦਾ ਕਿ ਕਿਸੇ ਦਾ ਮਨ ਤੋੜ ਦੇਵੇ ਇਸੇ ਆਉਣ ਨੂੰ, ਕਿਸੇ ਦੀ ਹੈਲਪ ਕਰਨ ਨੂੰ। ਤੁਸੀਂ ਹੈਲਪ ਕਰਨ ਆਏ ਹੋ? ਤੁਸੀਂ ਸਾਰੇ ਅੱਜ ਹੈਲਪ ਕਰਨ ਆਏ ਹੋ? ਤੁਸੀਂ ਡੋਨੇਸ਼ਨ ਕਰਨ ਆਏ ਹੋ ਸਾਰੇ? ਤੁਸੀਂ ਵੀ, ਤੁਸੀਂ ਵੀ, ਤੁਸੀਂ ਵੀ ਆਏ। ਮੈਂ ਪਹਿਲੀ ਵਾਰੀ ਹੋਇਆ ਵੈਸੇ ਲਾਈਫ ਦੇ ਵਿੱਚ ਕਿ ਡੋਨਰ ਇੰਨੇ ਜ਼ਿਆਦਾ ਨੇ ਤੇ ਪੇਸ਼ੈਂਟ ਹੈ ਨਹੀਂ। ਅਰੇ ਤੁਹਾਡੇ ਤੱਕ ਵੀ ਵੀਡੀਓ ਪਹੁੰਚਦੀਆਂ ਮੇਰੀਆਂ ਜਿਹੜੀਆਂ ਕੰਟਰੋਵਰਸੀ ਵਾਲੀਆਂ, ਕਿ ਮੇਰੇ ਤੱਕ ਹੀ ਤੁਹਾਡੇ ਤੱਕ ਪਹੁੰਚਦੀਆਂ? ਤੇ ਉਸ ਉਹ ਸੁਣਨ ਤੋਂ ਬਾਅਦ ਵੀ ਤੁਸੀਂ ਇੱਥੇ ਆਏ ਹੋ। ਅੱਜ ਮੈਂ ਸੋਚ ਰਿਹਾ ਤੁਹਾਡੀ ਇੰਟਰਵਿਊ ਲਈ ਅੱਜ ਮੈਂ ਆਪਣੀ ਗੱਲਬਾਤ ਘੱਟ ਕਰਾਂ, ਕਿਉਂਕਿ ਅੱਜ ਮਰੀਜ਼ ਹੈ ਨਹੀਂ, ਇੱਕ ਹੀ ਪੇਸ਼ੈਂਟ ਹੈ। ਅੱਛਾ, ਆਪ ਵੀ ਵੀਡੀਓ ਦੇਖ ਕਰ ਆਏ ਹੋ? ਅੱਛੀ ਵੀਡੀਓ ਦੇਖੀ ਹੈ ਮੇਰੇ ਵਾਲੀ ਕਿ ਕੁਝ ਬੁਰੀ ਵੀ ਦੇਖੀ ਹੈ? ਅੱਛੀ ਅੱਛੀ ਦੇਖੀ ਹੈ ਨਾ। ਤਾਂ ਤੁਸੀਂ ਸਾਰੇ ਫਿਰ ਤੁਹਾਡੇ ਮਨ 'ਚ ਕੋਈ ਡਾਊਟ ਨਹੀਂ ਆਇਆ ਕਦੀ ਕਿ ਇੰਨੇ ਇਲਜ਼ਾਮ ਲੱਗਦੇ ਨੇ, ਜਿਹਦੇ ਤੇ ਇਲਜ਼ਾਮ ਲੱਗਦੇ ਨੇ ਉਹ ਬੰਦਾ ਇੱਥੇ ਲਾਈਵ ਬੈਠਾ ਹੈ, ਤੁਸੀਂ ਕੋਈ ਸਵਾਲ ਜਵਾਬ ਕਰਨਾ ਚਾਹੁੰਦੇ ਹੋ ਜੇ ਮੇਰੇ ਨਾਲ?
ਨਹੀਂ,
ਕੋਈ ਕਿਸੇ ਦੇ ਮਨ 'ਚ ਕੋਈ ਸਵਾਲ ਹੋਵੇ, ਕੋਈ ਗੱਲਬਾਤ ਕਰਨੀ ਹੋਵੇ? ਸਵਾਲ ਮੁੱਕ ਜਾਂਦੇ ਆ। ਤੇ ਬੁਰਾ ਨਹੀਂ ਲੱਗਦਾ ਸੋਸ਼ਲ ਮੀਡੀਆ ਤੇ ਜਦੋਂ ਕੋਈ ਵੀ ਕਿਸੇ ਤੇ ਕਿਸੇ ਵੀ ਤਰ੍ਹਾਂ ਦਾ ਇਲਜ਼ਾਮ ਲਾ ਦਿੰਦਾ?
ਬੁਰਾ ਤਾਂ ਲੱਗਦਾ ਹੀ ਜੀ।
ਵਿਹਲੇ ਲੋਕਾਂ ਦਾ ਕੰਮ।
ਵਿਹਲੇ ਲੋਕਾਂ ਦਾ, ਜਿਹਨਾਂ ਕੋਲ ਪੈਸੇ ਖੁੱਲੇ ਪਏ ਦੇ ਘਰ ਬਹਿ ਕੇ ਖਾਣ ਨੂੰ ਨਾ, ਉਹੋ ਹੀ ਇਹੋ ਜਿਹੇ ਪੰਗੇ ਪਾਉਂਦੇ।
ਮੈਂ ਇੱਕ ਦਿਨ ਵੀਡੀਓ ਪਾਉਣ ਦੀ ਸੋਚ ਰਿਹਾ ਸੀਗਾ ਜਿਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਭਾਈ ਜਿਹੜੇ ਤਾਂ ਮੇਰੇ ਡੋਨਰ ਨੇ, ਜਿਹੜੇ ਇੱਥੇ ਹੈਲਪ ਕਰਕੇ ਗਏ ਨੇ, ਉਹੀ ਸਾਡੀ ਵੀਡੀਓ ਤੇ ਕਮੈਂਟ ਕਰਿਆ ਕਰਨ, ਹੋਰ ਕੋਈ ਕਮੈਂਟ ਹੀ ਨਾ ਕਰੇ, ਕਿਉਂਕਿ ਪਰਿਵਾਰ ਹੁੰਦਾ ਨਾ, ਤਾਂ ਤੁਸੀਂ ਪਰਿਵਾਰ ਹੋ ਸਾਰੇ। ਅੱਜ ਕੁਦਰਤੀ ਰੱਬ ਵੱਲੋਂ ਹੀ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਅੱਜ ਡੋਨਰ ਸੇਵਾ ਕਰਨ ਜ਼ਿਆਦਾ ਆਏ ਹੋਏ ਨੇ ਤੇ ਪੇਸ਼ੈਂਟ ਹੈ ਨਹੀਂ, ਤਾਂ ਮੈਨੂੰ ਲੱਗਦਾ ਕਿ ਕੰਟਰੋਵਰਸੀ ਕਰਕੇ ਫਾਇਦਾ ਹੋ ਗਿਆ। ਤੁਸੀਂ ਕਿੱਥੋਂ ਆਏ ਹੋ ਸਾਰੇ? ਤੁਸੀਂ ਸਾਰੇ ਇਕੱਠੇ ਹੀ ਹੋ?
ਮੈਂ ਜੰਮੂ ਦਾ।
ਤੁਸੀਂ ਜੰਮੂ ਤੋਂ ਸਪੈਸ਼ਲੀ?
ਅਹ ਮੈਂ ਇਕੱਲੇ ਇਕੱਲੇ ਆਇਆ।
ਤੁਸੀਂ ਗੰਗਾ ਨਗਰ ਤੋਂ?
ਗੰਗਾ ਨਗਰ।
ਤੁਸੀਂ ਤੁਸੀਂ ਗੰਗਾ ਨਗਰ। ਅੱਛਾ, ਤੁਸੀਂ ਚਾਰੇ ਗੰਗਾ ਨਗਰ ਤੋਂ ਉਹ ਕੋਨੇ ਚੋਂ, ਤੁਸੀਂ ਜੰਮੂ ਤੋਂ ਉਹ ਕੋਨੇ ਚੋਂ।
ਆਹੋ, ਮੇਰਾ ਘਰ ਰਾਮਬਨ ਹੈ, ਮੈਂ ਜੰਮੂ ਕੰਮ ਹੀ ਕਰਦਾ ਤੇ ਉੱਧਰੋਂ ਬੱਸ ਚੜ੍ਹ
ਬੱਸ ਚੜ੍ਹ ਕੇ ਸਪੈਸ਼ਲ ਹੈਲਪ। ਤੁਹਾਡੇ ਮਨ 'ਚ ਕੀ ਆਇਆ ਐਸਾ ਕਿ ਜਿਹੜੇ ਅੱਧੇ ਕਹਿੰਦੇ ਨੇ ਇਹ ਚੋਰ ਹੈ ਤੇ ਤੁਸੀਂ ਸਾਧ ਕੀ ਸਮਝ ਲਿਆ ਮੈਨੂੰ?
<laughs> ਸਾਡੇ ਮਨ 'ਚ ਤਾਂ ਇਹੋ ਹੀ, ਦੇਖੋ ਜੀ, ਰਾਮ ਜੀ ਨੇ ਇਹ ਬੋਲਿਆ ਕਿ ਬਈ ਤੁਹਾਡਾ ਪੈਸਾ ਇੱਕ ਰੁਪਿਆ ਵੀ ਉੱਥੇ ਪਹੁੰਚੇਗਾ ਤਾਂ ਅੱਛੀ ਜਗ੍ਹਾ ਲੱਗੇਗਾ।
ਵਾਹ।
<laughs> ਨਹੀਂ ਨਹੀਂ ਨਹੀਂ, ਰੱਬ ਦੇ ਅੱਗੇ ਸਵਾਲ ਨਹੀਂ।
ਕੋਈ ਸਵਾਲ ਤੁਹਾਡੇ ਮਨ 'ਚ? ਤੁਹਾਡੇ ਮਨ 'ਚ ਕੋਈ, ਤੁਹਾਡੇ 'ਚ ਕੋਈ ਡਾਊਟ ਨਹੀਂ? ਮਾਤਾ ਜੀ ਤੁਸੀਂ ਕਿੱਥੋਂ ਆਏ ਹੋ?
ਅਸੀਂ ਜੀ ਆਏ ਹਾਂ ਗੁਰਾਇਆਂ ਤੋਂ।
ਬੈਠੋ ਬੈਠੋ ਬੈਠੋ। ਤੁਸੀਂ ਸੇਵਾ ਕਰਨ ਆਏ ਹੋ? ਤੁਸੀਂ ਨਾਲ ਹੀ ਹੋ ਸਾਰੇ?
ਹਾਂਜੀ ਹਾਂਜੀ ਹਾਂਜੀ।
ਅੱਛਾ, ਸਾਰੇ ਇਕੱਠੇ ਹੀ ਹੋ? ਤੁਸੀਂ ਮੈਨੂੰ ਜਾਣਦੇ ਹੋ?
ਹਾਂਜੀ, ਜਾਣਦੇ ਹਾਂ ਜੀ।
ਕੌਣ ਆ ਮੈਂ?
ਬੇਟਾ ਸਾਡਾ।
ਬੇਟਾ, ਵਾਹਿਗੁਰੂ ਵਾਹਿਗੁਰੂ। ਤੁਸੀਂ ਨਹੀਂ ਮੇਰੀ ਕੋਈ ਵੀਡੀਓ ਦੇਖੀ ਸੋਸ਼ਲ ਮੀਡੀਆ ਤੇ ਜਿਹੜੀ ਖਿਲਾਫ ਚੱਲਦੀ ਹੈ? ਕੋਈ ਮੇਰੇ ਕੋਈ ਮੈਨੂੰ ਮਾੜਾ ਬੋਲ ਰਿਹਾ ਹੁੰਦਾ ਕਿ ਇਹ ਚੋਰ ਨੇ, ਪੈਸੇ ਖਾਂਦੇ ਨੇ?
ਨਹੀਂ, ਆਪਾਂ
ਅੱਛਾ, ਦੇਖੀ ਨਹੀਂ। ਫਿਰ ਮੈਂ ਆਪ ਹੀ ਮਸ਼ਹੂਰੀ ਕਰੀ ਜਾਂਦਾ ਉਹਨਾਂ ਦੀ। ਚਲੋ ਕੋਈ ਗੱਲ ਨਹੀਂ। ਤੁਸੀਂ ਆਂਟੀ ਜੀ, ਤੁਸੀਂ ਕਿੰਨਵੀਂ ਵਾਰੀ ਆਏ ਹੋ ਇੱਥੇ?
ਪਹਿਲੀ ਵਾਰੀ।
ਪਹਿਲੀ ਵਾਰੀ ਆਏ ਹੋ। ਤੁਸੀਂ ਦੇਖੀ ਕੋਈ ਮੇਰੇ ਖਿਲਾਫ ਵੀਡੀਓ ਚੱਲਦੀ? ਸਭ ਦੇਖਦੇ ਹੋ। ਇਹ ਦੇਖਣ ਤੋਂ ਬਾਅਦ ਵੀ ਆ ਗਏ ਹੋ?
ਨਹੀਂ, ਫਿਰ ਕੀ ਹੋਇਆ, ਉਹ ਬੋਲਦੇ ਨਾ।
ਨਾ, ਜਿਨ੍ਹਾਂ ਦਾ ਕੰਮ ਹੈ ਬੋਲਣਾ, ਉਹਨਾਂ ਨੇ ਬੋਲੀ ਜਾਣਾ।
ਤੇ ਤੁਹਾਨੂੰ ਇੱਥੇ ਕੋਈ ਡਾਊਟ ਨਹੀਂ, ਕੋਈ ਸ਼ੱਕ ਨਹੀਂ?
ਨਹੀਂ, ਕੋਈ ਡਾਊਟ ਨਹੀਂ।
ਵਾਹ ਯਾਰ, ਇਹ ਤਾਂ ਮੈਂ ਲਾਈਵ ਫੀਡਬੈਕ ਲੈ ਰਿਹਾ। ਤੁਸੀਂ ਭਾਜੀ, ਤੁਸੀਂ ਕੋਈ ਮੇਰੇ ਖਿਲਾਫ ਵੀਡੀਓ ਦੇਖੀ?
ਦੇਖੀਆਂ ਤਾਂ ਬਥੇਰੀਆਂ।
ਮੰਨਦੇ ਨਹੀਂ।
ਜਿਵੇਂ ਇੱਕ ਮੁੱਦਾ ਚੱਲਦਾ ਕਿ ਤੁਸੀਂ ਪੰਜਾਬੀਆਂ ਦੀ ਨਹੀਂ ਕਰਦੇ, ਪ੍ਰਵਾਸੀਆਂ ਦੀ ਕਰਦੇ ਹੋ, ਇਹ ਮੁੱਦੇ ਬਾਰੇ ਤੁਹਾਡਾ ਕੀ ਕਹਿਣਾ? ਮੈਨੂੰ ਤੁਸੀਂ ਕਦੀ ਕਿਸੇ ਨੇ ਨਹੀਂ ਆ ਕੇ ਪੁੱਛਿਆ। ਅੱਜ ਤੱਕ ਲੱਖਾਂ ਹੀ ਡੋਨਰ ਭਾਜੀ ਹੈਲਪ ਕਰ ਗਏ। ਸਾਡੇ ਕੋਲ ਇੱਕ ਕਰੋੜ ਰੁਪਏ ਵਾਲਾ ਡੋਨਰ ਵੀ ਹੈ, ਸੌ ਰੁਪਏ ਵਾਲਾ ਡੋਨਰ ਵੀ ਹੈ, ਦਸ ਹਜ਼ਾਰ ਵਾਲਾ ਡੋਨਰ ਵੀ ਹੈ। ਸਾਰੇ ਡੋਨਰ ਇੱਕ ਬਰਾਬਰ ਨੇ। ਕਿਸੇ ਡੋਨਰ ਨੇ ਅੱਜ ਤੱਕ ਨਹੀਂ ਮੈਨੂੰ ਆ ਕੇ ਕਿਹਾ ਕਿ ਜੀ ਅੱਜ ਇਹਦੀ ਹੈਲਪ ਕਰਾ ਰਹੇ ਹੋ, ਇਹਦਾ ਧਰਮ ਕੀ ਹੈ, ਇਹ ਪ੍ਰਵਾਸੀ ਹੈ ਕਿ ਪੰਜਾਬੀ ਹੈ।
ਹਾਂਜੀ ਹਾਂਜੀ ਭਾਈ, ਅਸੀਂ ਚਲੋ ਕਹਿਣ ਵਾਲੇ ਤਾਂ ਕਹੀ ਜਾਂਦੇ, ਪਰ ਤੁਸੀਂ ਭਾਈ ਬਹੁਤ ਲੱਗਿਆ, ਕਹਿ ਨਹੀਂ ਹੋ ਰਿਹਾ ਮੈਂ ਤੁਹਾਨੂੰ ਕੀ ਕਵਾਂ।
ਨਹੀਂ ਨਹੀਂ, thank you, ਮੈਂ ਤੁਹਾਡੇ ਜਜ਼ਬਾਤ ਸਮਝ ਸਕਦਾ।
ਤੁਹਾਨੂੰ ਨਾ ਇੱਕ ਵਾਰੀ ਜੱਫੀ ਪਾ ਕੇ ਮਿਲਣਾ ਚਾਹੁੰਦਾ।
ਆ ਜਾਓ ਆ ਜਾਓ, ਆ ਜਾਓ, ਜੱਫੀਆਂ ਫਰੀ। ਵਾਹ ਜੀ ਵਾਹ, thank you, thank you, thank you, thank you.
ਬਹੁਤ ਦਿਲ ਦੀ ਭਾਈ ਤਮੰਨਾ
ਹੋਰ ਸੇਵਾ ਲਾਓ, ਬੈਠੋ ਜੀ ਬੈਠੋ। ਬੜਾ ਚੰਗਾ ਲੱਗਿਆ ਅੱਜ। ਮੈਂ ਅੱਜ ਮਰੀਜ਼ ਨਹੀਂ ਸੀਗੇ ਕੋਈ, ਮੈਂ ਕਿਹਾ ਚਲੋ ਸ਼ੁਗਲ ਮੇਲਾ ਤੁਹਾਡੇ ਨਾਲ ਹੀ ਕਰ ਲਈਏ। ਤੁਸੀਂ ਬੱਚੋ, ਤੁਸੀਂ ਜਾਣਦੇ ਹੋ ਮੈਨੂੰ? ਕੌਣ ਆ ਮੈਂ?
Anmol Kwatra.
Anmol Kwatra, Kwatra quarter ਹੋਰ ਹੋ ਜਾਂਦਾ। ਤੇ ਤੁਹਾਨੂੰ ਕਦੀ ਮੇਰੇ ਖਿਲਾਫ ਕੋਈ ਵੀਡੀਓ ਨਹੀਂ ਦੇਖੀ? ਕੋਈ ਮੇਰੇ ਅਗੇਂਸਟ ਵੀਡੀਓ ਦੇਖੀ ਆ? ਅੱਛਾ, ਦੇਖੀ ਨਹੀਂ। ਚਲੋ ਫਿਰ ਆਪਾਂ ਉਹਨਾਂ ਦੀ ਮਸ਼ਹੂਰੀ ਨਹੀਂ ਕਰਨੀ। ਆਪ ਕਿਉਂ ਆਏ ਹੋ यहाँ पे?
वो पैसे डोनेट करने।
सेवा करने। कौन लेके आया?
पापा।
तो पापा ने कुछ बताया? आप खुद जानते हो यहाँ पर सब क्या हो रहा है?
हाँ जी।
क्या हो रहा है?
पेशेंट्स की हेल्प।
पेशेंट्स की हेल्प हो रही है। तो यहाँ पे कोई जगह पे आपको कोई गलत चीज़, कुछ गलत हो रहा नज़र आ रहा है?
नहीं।
ओके, एक कितने में सारे सिखाए तो नहीं हुए। आप बेटा, क्या नाम आपका?
मीशू।
मीशू, बड़े प्यारे बच्चे हो आप, शाबाश। ਤੁਸੀਂ ਭਾਜੀ ਕਦੋਂ ਤੋਂ ਆ ਰਹੇ ਹੋ?
ਥਰਡ ਟਾਈਮ ਆ।
ਥਰਡ ਟਾਈਮ ਹੈ। ਤੁਸੀਂ ਦੇਖਦੇ ਹੋ ਕੋਈ ਖਿਲਾਫ ਮੇਰੇ ਇੰਟਰਵਿਊ ਵੀਡੀਓਜ਼ ਆਉਂਦੀਆਂ?
ਉਹ ਭਈਆ, ਲੋਕਾਂ ਦਾ ਕੰਮ ਹੈ ਨਾ।
ਨਹੀਂ, ਵੈਸੇ ਆਉਂਦੀਆਂ, ਪਹੁੰਚਦੀਆਂ ਤੁਹਾਡੇ ਤੱਕ?
ਪਹੁੰਚਦਾ ਹੈ, ਸਭ ਕੁਝ ਪਹੁੰਚਦਾ ਹੈ।
ਤੇ ਤੁਹਾਡੇ ਕਦੀ ਮਨ ਨਹੀਂ ਡੋਲਿਆ ਕਿ ਯਾਰ?
ਸ਼ਹਿਰ ਵਿੱਚ ਹੀ ਰਹਿੰਦੇ, ਲੋਕਲ ਹੀ ਤਾਂ ਹੈਗੇ। ਤੁਹਾਨੂੰ ਦੇਖਦੇ ਕਾਫੀ ਟਾਈਮ ਹੋ ਗਿਆ ਨਾ।
ਡੋਲਦਾ ਨਹੀਂ?
ਨਾ ਨਾ, ਮਤਲਬ ਹੀ ਨਹੀਂ।
ਵਾਹ ਜੀ ਵਾਹ। ਤੁਸੀਂ ਭਾਜੀ, ਸਤਿ ਸ਼੍ਰੀ ਅਕਾਲ ਜੀ, ਪਹਿਲੀ ਵਾਰੀ ਆਏ ਹੋ?
ਹਾਂਜੀ, ਫਸਟ ਟਾਈਮ।
ਅੱਛਾ, ਤੁਸੀਂ ਤੁਹਾਡੇ ਤੁਹਾਡੇ ਤੱਕ ਪਹੁੰਚਦੀਆਂ ਮੇਰੀਆਂ ਨੈਗੇਟਿਵ ਵੀਡੀਓਜ਼?
ਨੈਗੇਟਿਵ ਤਾਂ ਨਹੀਂ, ਪੋਜ਼ਿਟਿਵ ਹੀ ਪਹੁੰਚੀ।
ਨੈਗੇਟਿਵ ਨਹੀਂ ਪਹੁੰਚੀ?
ਨਾ।
ਪਹੁੰਚਾਓ ਯਾਰ, ਤੁਹਾਡੀ ਪ੍ਰਮੋਸ਼ਨ ਘੱਟ ਹੈ।
ਹਾਂ।
ਤੁਸੀਂ ਕਿਉਂ ਆਏ ਹੋ ਭਾਜੀ?
ਹੈਲਪ ਕਰਨੀ ਆਏ ਆ ਜੀ।
ਹੈਲਪ ਕਰਨਾ। ਕਿਵੇਂ ਲੱਗ ਰਿਹਾ ਇੱਥੇ ਬੈਠ ਕੇ ਦੇਖ ਰਹੇ ਹੋ ਸਾਰਾ ਲਾਈਵ?
ਹਾਂ, ਬਿਲਕੁਲ ਅੱਛਾ ਜੀ ਜੋ।
ਠੀਕ ਹੈ।
ਹਾਂ, ਪਹਿਲੇ ਵੀ ਟਰਾਈ ਕੀਤਾ, ਇੱਕ ਵਾਰੀ ਰਹਿ ਗਿਆ ਟਾਈਮ ਦਾ ਚੱਕਰ ਕਰਕੇ।
ਵਾਹਿਗੁਰੂ।
ਸੈਕਿੰਡ ਟਾਈਮ ਆਏ ਆ।
ਬਹੁਤ ਧੰਨਵਾਦ ਭੈਣੇ। ਤੁਸੀਂ ਭੈਣੇ ਨਾਲ ਹੀ, ਤੁਸੀਂ ਕੋਈ ਦੇਖੀ ਨੈਗੇਟਿਵ ਵੀਡੀਓ ਮੇਰੀ ਕਿ ਨਹੀਂ?
ਦੇਖੀਆਂ, ਬਟ ਉਹ ਪੂਰੀ ਨਹੀਂ ਦੇਖਦੇ, ਛੱਡ ਦਿੰਦੇ।
ਮਸ਼ਹੂਰੀ ਘੱਟ ਹੈ ਤੁਹਾਡੀ, ਨੈਗੇਟਿਵ ਵੀਡੀਓ ਦੇਖਦੇ ਨਹੀਂ। ਤੁਸੀਂ ਭਾਜੀ ਕਿੱਥੋਂ ਆਏ ਹੋ? ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਿੱਥੋਂ ਆਏ ਹੋ?
ਅਸੀਂ ਵੀਰੇ ਆਏ ਹਾਂ ਰਾਏਕੋਟ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਬਾਈ?
ਰਾਏਕੋਟ ਤੋਂ।
ਤੁਸੀਂ ਪਹਿਲੀ ਵਾਰੀ ਆਏ ਹੋ?
ਹਾਂਜੀ ਵੀਰੇ, ਪਹਿਲੀ ਵਾਰੀ।
ਤੁਸੀਂ ਤੁਹਾਡੇ ਤੱਕ ਨਹੀਂ ਪਹੁੰਚੀ ਕੋਈ ਮੇਰੀ ਨੈਗੇਟਿਵ ਵੀਡੀਓ?
ਨਹੀਂ, ਨੈਗੇਟਿਵ ਨਹੀਂ ਪਹੁੰਚੀ।
ਨੈਗੇਟਿਵ ਆਈ ਨਹੀਂ?
ਨਹੀਂ ਸਰ।
ਤੇ ਇੱਥੇ ਬਹਿ ਕੇ ਕੋਈ ਲਾਈਵ ਮਨ ਦੇ ਵਿੱਚ ਕੋਈ ਸਵਾਲ ਹੋਵੇ ਜਿਹੜਾ ਤੁਹਾਨੂੰ ਲੱਗਦਾ ਹੋਵੇ, ਵੈਸੇ ਹੀ ਭਰਾ ਨਾਤੇ ਕੋਈ ਡਾਊਟ ਹੋਵੇ, ਕੁਝ ਪੁੱਛਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ ਸਰ।
ਕਿ ਉਹਦੀ ਹੈਲਪ ਕਿਉਂ ਕਰ ਰਹੇ ਹੋ, ਉਹਦੀ ਨਹੀਂ ਕਰ ਰਹੇ?
ਨਹੀਂ, ਹੈਲਪ ਤਾਂ ਸਰ ਕਰਨੀ ਚਾਹੀਦੀ ਹੈ।
ਸਭ ਨਹੀਂ ਕਰਨੀ ਚਾਹੀਦੀ।
ਹਾਂਜੀ।
ਤੁਸੀਂ ਬਾਈ?
ਨਹੀਂ ਵੀਰੇ, ਕੋਈ ਡਾਊਟ ਨਹੀਂ।
ਤੁਹਾਡੇ ਤਿੰਨਾਂ ਚੋਂ ਮਨ ਕਿਹਦਾ ਬਣਿਆ ਸਭ ਤੋਂ ਪਹਿਲਾਂ ਕਿ ਉੱਥੇ ਜਾਣਾ?
ਨਹੀਂ, ਤਿੰਨਾਂ ਦੇ ਸਰ ਬਣ ਗਿਆ।
ਵੈਸੇ ਯੰਗਸਟਰ ਲਈ, ਦੂਜੇ ਯੰਗਸਟਰ ਨੂੰ ਸਪੋਰਟ ਕਰਨ ਲਈ ਮੈਨੂੰ ਲੱਗਦਾ ਬਹੁਤ ਵੱਡਾ ਜਿਗਰਾ ਚਾਹੀਦਾ, ਕਿਉਂਕਿ ਆਪਣੇ ਵਰਗਾ ਹੀ ਨੌਜਵਾਨ ਜੇ ਕੋਈ ਸਾਹਮਣੇ ਕੋਈ ਕਰ ਰਿਹਾ, ਸਾਨੂੰ ਲੱਗਦਾ ਯਾਰ ਕੋਈ ਠੀਕ ਹੈ, ਫੁਕਰਾ ਹੈ, ਤਾਂ ਸ਼ੋਅ ਆਫ ਕਰ ਰਿਹਾ ਹੈ, ਤਾਂ ਪੈਸੇ ਖਾ ਰਿਹਾ, ਇਹਦੇ ਕੱਪੜੇ ਦੇਖ ਲਓ। ਤੁਸੀਂ ਨਹੀਂ ਦੇਖੀ ਮੇਰੀ ਘੜੀ, ਮੇਰੇ ਕੱਪੜੇ, ਮੇਰੀ ਜੈਕਟ, ਕੁਛ ਨਹੀਂ ਦੇਖਿਆ? ਅੱਜ ਵੈਸੇ ਹੀ ਪੇਸ਼ੈਂਟ ਨਹੀਂ ਸੀਗੇ ਤਾਂ ਮੈਂ ਥੋੜਾ ਸੋਚਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂ। ਇਹ ਐਕਚੁਅਲੀ ਇਹ ਸਾਰੇ ਡੋਨਰ ਨੇ, ਵੀਡੀਓ ਬਣ ਰਹੀ ਹੈ ਤੇ ਇਹ ਸਾਰੇ ਅੱਜ ਪੇਸ਼ੈਂਟਸ ਘੱਟ ਸੀਗੇ। ਤੇ ਤੁਸੀਂ ਭਾਜੀ ਕਿੱਥੋਂ ਆਏ ਹੋ? ਸਤਿ ਸ਼੍ਰੀ ਅਕਾਲ ਜੀ। ਤੁਸੀਂ
ਭਾਜੀ ਅਸੀਂ ਸਮਾਣੇ ਤੋਂ ਅੱਗੇ ਜੋੜਾ ਮਾਜਰਾ ਪਿੰਡ ਆ ਜੀ।
ਪਹਿਲੀ ਵਾਰੀ ਆਏ ਹੋ ਤੁਸੀਂ?
ਹਾਂਜੀ ਸਰ, ਤੁਹਾਡੇ ਪੋਡਕਾਸਟ ਦੇਖ ਕੇ ਆਏ ਆ ਜੀ।
ਵਾਹ ਜੀ। ਕੋਈ ਨੈਗੇਟਿਵ ਵੀਡੀਓ ਮੇਰੀ ਜਿਹੜੀ ਆਂਦੀ ਮੇਰੇ ਖਿਲਾਫ ਲੋਕਾਂ ਦੀ ਤੁਹਾਡੇ ਤੱਕ ਪਹੁੰਚਦੀ ਹੈ?
ਨੈਗੇਟਿਵ ਤਾਂ ਭਾਜੀ ਜਿਹੜਾ ਤੁਸੀਂ ਪੋਡਕਾਸਟ 'ਚ ਦੱਸਦੇ ਹੋ ਉੱਥੋਂ ਹੀ ਪਤਾ ਲੱਗਦਾ ਵੀ ਤੁਹਾਡੇ ਬਾਰੇ ਕੋਈ ਨੈਗੇਟਿਵ ਗੱਲ ਹੋ ਰਹੀ ਹੈ।
ਹਾਂ।
ਵੈਸੇ ਤਾਂ ਨਹੀਂ ਦੇਖੀ ਕੋਈ।
ਅੱਛਾ, ਤੁਸੀਂ ਨਹੀਂ ਦੇਖਦੇ ਮੇਰੀ ਕਿ ਇੱਥੇ ਐਨ ਜੀ ਓ ਇੱਥੇ ਹੈਲਪ ਚੱਲ ਰਹੀ ਹੈ, ਮੇਰੀ ਘੜੀ ਵੱਲ, ਮੇਰੇ ਜੈਕਟਾਂ ਵੱਲ, ਮੇਰੇ ਬੂਟਾਂ ਵੱਲ, ਮੇਰਾ ਅਮਰੀਕਾ ਟ੍ਰਿਪ?
ਨਹੀਂ ਭਾਜੀ, ਉਹ ਤੁਹਾਡਾ ਮੈਂ ਮੇਰੇ ਖੁਦ ਦੀ ਵੀ ਐਨ ਜੀ ਓ ਹੈਗੀ ਆ ਜੀ, ਮੈਂ ਵਰਕ ਕਰਦੇ ਹਾਂ।
ਅੱਛਾ, ਹਾਂ ਹਾਂ ਹਾਂ। ਤੇ ਫਿਰ ਸ਼ੱਕ ਨਹੀਂ ਹੁੰਦਾ ਇੱਥੇ ਕਿ ਯਾਰ ਇੱਥੇ ਬਹਿ ਕੇ ਕੀ ਪਤਾ ਪੈਸੇ ਨਾ ਖਾਂਦੇ ਹੋਣ?
ਅਤੇ ਨਹੀਂ ਭਾਜੀ, ਪਤਾ ਕੀ ਹੈ, ਲੋਕ ਬਾਬਾ ਨਾਨਕ ਨੂੰ ਵੀ ਗਾਲਾਂ ਕੱਢਦੇ ਸੀ, ਠੀਕ ਹੈ ਜੀ, ਆਪਾਂ ਉਹਨਾਂ ਅੱਗੇ ਕੀ ਹੈ ਜੀ।
ਸਹੀ ਗੱਲ, ਸਾਡੀ ਕੀ ਔਕਾਤ ਹੈ। ਸਹੀ ਗੱਲ ਹੈ ਯਾਰ, ਸਹੀ ਗੱਲ।
ਤੁਸੀਂ ਨਾ ਇਹ ਦਿਲ 'ਤੇ ਲਾਇਆ ਹੀ ਨਾ ਕਰੋ।
ਨਹੀਂ, ਮੈਂ ਦਿਲ ਤੇ ਨਹੀਂ ਲਾਉਂਦਾ, ਮੈਂ ਤਾਂ ਮੈਂ ਤਾਂ ਸਗੋਂ ਕਿ ਤੁਹਾਨੂੰ ਆਪ ਦਿਖਾ ਰਿਹਾ, ਦੇਖੋ ਮੇਰੇ ਕੱਪੜੇ ਦੇਖੋ, ਮੇਰੀਆਂ ਘੜੀਆਂ ਦੇਖੋ, ਮੈਂ ਤਾਂ ਆਪ ਦਿਖਾ ਰਿਹਾ।
ਹਾਂ ਹਾਂ, ਕਿਉਂਕਿ ਲੋਕਾਂ ਨੇ ਤਾਂ ਨਾ ਤੁਸੀਂ ਜਿੰਨੇ ਮਰਜ਼ੀ ਸੁੱਚੇ ਹੋ ਜਾਓ, ਲੋਕਾਂ ਨੇ ਤਾਂ ਕਹਿਣਾ ਹੀ ਕਹਿਣਾ।
ਮੈਂ ਭਾਜੀ ਜਦੋਂ ਇਹ ਐਨ ਜੀ ਓ ਸ਼ੁਰੂ ਹੋਈ ਸੀ ਨਾ, ਮੈਨੂੰ ਤਾਂ ਲੱਗਿਆ ਇਹ, ਤੁਹਾਨੂੰ ਪਤਾ ਐਨ ਜੀ ਓ ਸ਼ੁਰੂ ਕਿਉਂ ਹੋਈ ਸੀ, ਕਿਉਂ ਤੁਹਾਨੂੰ ਇੰਨੀ ਠੰਡ ਦੇ ਵਿੱਚ ਇੱਥੇ ਆ ਕੇ ਬੈਠਣਾ ਪਿਆ? ਕੋਈ ਹੋਰ ਐਨ ਜੀ ਓ ਹੈ ਜਿਹੜੀ ਇੱਦਾਂ ਲਾਈਵ ਠੰਡ 'ਚ ਬਿਠਾ ਕੇ ਸੇਵਾ ਕਰਾਂਦੀ?
ਨਹੀਂ
ਸਾਰਿਆਂ ਦਾ ਕੰਮ ਹੈ ਆਨਲਾਈਨ ਟ੍ਰਾਂਜੈਕਸ਼ਨ, ਗੂਗਲ। ਮੈਨੂੰ ਕੀ ਲੋੜ ਪਈ ਹੈ? ਤੁਹਾਡਾ ਵੀ ਇੱਥੇ ਮੈਂ ਸਮਾਂ ਖਰਾਬ ਕਰ ਰਿਹਾ, ਆਪ ਵੀ ਇੱਥੇ ਬੈਠਾ। ਰੀਜ਼ਨ ਬੀਇੰਗ ਕਿ ਇੱਥੇ ਲਾਈਵ ਤੁਸੀਂ ਬੈਠ ਕੇ ਦੇਖੋਗੇ ਕਿ ਕਿੰਨੀਆਂ ਜਗ੍ਹਾਵਾਂ 'ਤੇ ਪੇਸ਼ੈਂਟ ਵੀ ਝੂਠ ਬੋਲਦੇ ਆ, ਝੂਠਾ ਪੇਸ਼ੈਂਟ ਵੀ ਆਉਂਦਾ, ਸੱਚਾ ਵੀ ਆਉਂਦਾ, ਮਤਲਬ ਦੁਨੀਆਦਾਰੀ ਤੁਹਾਨੂੰ ਇੱਥੇ ਲਾਈਵ ਦੇਖਣ ਨੂੰ ਮਿਲੂਗੀ। ਮੈਨੂੰ ਸੀਗਾ ਕਿ ਸ਼ਾਇਦ ਇੱਦਾਂ ਦੀ ਐਨ ਜੀ ਓ 'ਤੇ ਕੋਈ ਇਲਜ਼ਾਮ ਨਹੀਂ ਲੱਗੂਗਾ ਕਿ ਯਾਰ ਆਹ ਆਹ ਡੋਨਰ ਹੈ, ਆਹ ਮਰੀਜ਼ ਹੈ, ਜਿਹਨੇ ਹੈਲਪ ਕਰਨੀ ਹੈ ਸਿੱਧੀ ਕਰ ਦਿਓ, ਅਸੀਂ ਤਾਂ ਵਿੱਚ ਵਿਚੋਲੇ ਹੈ ਨਹੀਂ।
ਜੀ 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 ਜੀ।
ਮੈਂ ਤਾਂ ਹੈਰਾਨ ਆ ਲੋਕ ਇਹਨਾਂ ਤੋਂ ਵੀ, ਇਸ ਇਸ ਤੋਂ ਵੀ ਮਤਲਬ ਸੈਟੀਸਫਾਈਡ ਨਹੀਂ।
ਭਾਜੀ ਜਿਵੇਂ ਨਾ ਅਸੀਂ ਲਗਾ ਲਓ ਦੂਰ ਦੇ ਹੈ, ਜੇ ਅਸੀਂ ਕਿਸੇ ਦੀ ਹੈਲਪ ਕਰਨੀ ਹੁੰਦੀ ਆ, ਸਾਨੂੰ ਨਹੀਂ ਪਤਾ ਵੀ ਉਰੇ ਕਿਵੇਂ ਹੋ ਸਕਦੀ ਹੈ ਹੈਲਪ। ਅਸੀਂ ਕਿਸ ਜਿਵੇਂ ਤੁਸੀਂ ਕਹਿੰਦੇ ਹੋ ਵੀ ਪੇਸ਼ੈਂਟ ਦੇ ਕੋਲ ਭੇਜ ਦਿੰਦੇ ਹਾਂ, ਅਸੀਂ ਹੁਣ ਦੂਰੋਂ ਤਾਂ ਆ ਨਹੀਂ ਸਕਦੇ।
ਹੰਡਰਡ ਪਰਸੈਂਟ ਇੰਨਾ ਸਮਾਂ ਨਹੀਂ ਹੈ ਲੋਕਾਂ ਇੱਥੇ ਬੈਠ ਕੇ ਤੁਹਾਨੂੰ ਪੇਸ਼ੈਂਟ ਮਿਲ।
ਸ ਹਾਂਜੀ, ਹੁਣ ਸਾਡੇ ਸਾਡੇ ਲਈ ਕੀ ਪ੍ਰੋਸੈਸ ਹੈ ਜੀ ਮਦਦ ਕਰਨ ਦਾ ਕੋਈ?
ਬਿਲਕੁਲ ਨਹੀਂ, ਉਹ ਮੈਂ ਕੋਈ ਪ੍ਰੋਸੈਸ ਲੱਭਾਂਗੇ ਆਪਾਂ, ਕੋਈ ਨਾ ਕੋਈ ਲੱਭਾਂਗੇ। ਪਰ ਮੈਨੂੰ ਖੁਸ਼ੀ ਹੁੰਦੀ ਹੈ ਚਲੋ ਇੱਥੇ ਡੋਨਰ ਨੇ ਜਿਹੜੇ, ਤੁਸੀਂ ਦੇਖੋ ਨਾ ਬਾਪੂ ਦੀ ਬਾਂਹ ਟੁੱਟੀ ਪਈ ਹੈ ਬਾਈ। ਭੈਣੇ ਇੱਧਰ ਆਓ, ਤੁਹਾਡੇ ਸਹੁਰਾ ਸਾਹਿਬ ਨੇ, ਇੱਧਰ ਆਓ। ਵੈਸੇ ਆਪਾਂ ਬਾਈ ਕਹਿੰਦੇ ਆ ਜੀ ਨੌਆਂ ਸੱਸਾਂ ਸਾਂਭਦੀਆਂ ਨਹੀਂ ਆਪਣੇ ਸਹੁਰਿਆਂ ਨੂੰ, ਸੱਸਾਂ ਨੂੰ। ਹੁਣ ਦੇਖੋ ਇੱਕ ਆ ਬੇਟੀ ਹੈ, ਆ ਇਹਨਾਂ ਦੀ ਬਾਂਹ ਹੈ, ਉਹ ਦਿਖਾਣਾ ਐਕਸਰੇ ਦਿਖਾਈਓ। ਕਿੱਥੋਂ ਆਏ ਤੁਸੀਂ ਭੈਣੇ?
शिमलापुरी से आई।
तो आपके घर वाला कहाँ है?
घर वाला वेटर के काम करते हैं।
घर वाला ਵੇਟਰ का काम करता है। ਤੁਸੀਂ ਦੇਖੋ ਬਾਈ, ਸਾਡਾ ਪਿਓ ਹੋਵੇ, ਉਹਦੀ ਪੱਚੀ ਦਿਨ ਤੋਂ ਕਿਹਨੂੰ ਕਿਹਨੂੰ ਐਕਸਰਾ ਨਜ਼ਰ ਆ ਰਿਹਾ ਹੈ? ਐਕਸਰਾ ਨਜ਼ਰ ਆ ਰਿਹਾ ਆ? ਟੁੱਟਿਆ ਹੋਇਆ ਨਜ਼ਰ ਆ ਰਿਹਾ ਆ, ਬਾਂਹ ਟੁੱਟੀ ਪਈ ਹੈ। ਔਰ ਇਹ ਬਾਂਹ ਟੁੱਟੀ ਦੀ ਸੋਜ ਦੇਖ ਲਓ ਕਿੰਨੀ ਬਾਂਹ ਦੀ ਹੋਈ ਪਈ ਹੈ, ਬਾਂਹ ਪੂਰੀ ਸੱਜੀ ਪਈ ਹੈ। ਇੱਕ ਪੰਦਰਾਂ ਵੀਹ ਹਜ਼ਾਰ ਰੁਪਏ ਦੀ ਆਪਰੇਸ਼ਨ ਦੀ ਕੀਮਤ ਹੈ ਜਿਹਦੇ ਕਰਕੇ ਇਹਨਾਂ ਦੀ ਬਾਂਹ ਟੁੱਟੀ ਪਈ ਹੈ। ਤੁਸੀਂ ਸੋਚੋ ਇਹਦੀ ਜਗ੍ਹਾ ਸਾਡਾ ਬਾਪ ਹੋਵੇ ਤੇ ਸਾਡਾ ਕੀ ਹਾਲ ਹੋਵੇ। ਆਪਾਂ ਮੰਨ ਲੈਂਦੇ ਹਾਂ ਕਿ ਇਹ ਭਾਵੇਂ ਪ੍ਰਵਾਸੀ ਨੇ ਭਾਵੇਂ ਪੰਜਾਬੀ ਨੇ, ਮੈਂ ਤਾਂ ਪੁੱਛਿਆ ਵੀ ਨਹੀਂ, ਨਾ ਮੈਂ ਪੁੱਛਣਾ, ਪਰ ਲੋਕਾਂ ਦੇ ਸਵਾਲ ਹੁੰਦੇ ਨੇ ਯਾਰ ਅਸੀਂ ਇੱਥੋਂ ਘੁੰਮਣ ਚੱਲ ਜਾਈਏ ਬਾਹਰ ਕੈਨੇਡਾ ਜਾਂ ਅਮਰੀਕਾ, ਅਸੀਂ ਪ੍ਰਵਾਸੀ ਨਹੀਂ? ਅਸਾ ਜੇ ਅਸੀਂ ਉੱਥੇ ਜਾਈਏ ਤਾਂ ਐਨ ਆਰ ਆਈ, ਜੇ ਇਹ ਉੱਥੋਂ ਇੱਥੇ ਆ ਜਾਣ ਤਾਂ ਪ੍ਰਵਾਸੀ। ਮੈਨੂੰ ਲੱਗਦਾ ਕਿ ਇਹ ਭੇਦਭਾਵ ਹੋਣਾ ਨਹੀਂ ਚਾਹੀਦਾ ਮੇਰੇ ਹਿਸਾਬ ਨਾਲ, ਪਰ ਕੁਛ ਲੋਕਾਂ 'ਚ ਹੈਗਾ ਵੀ ਇਹ, ਤਾਂ ਮੈਨੂੰ ਲੱਗਦਾ ਕਿ ਪੰਜਾਬੀ ਆ ਕੇ ਪੰਜਾਬੀ ਦੀ ਹੈਲਪ ਕਰ ਲੈਣ। ਹੁਣ ਆ ਤੁਸੀਂ ਪ੍ਰਵਾਸੀ ਹੋ, ਉਹਦੇ ਪੰਜਾਬ 'ਚੋਂ ਬਾਹਰ ਆਏ ਹੋ, ਫਿਰ ਤੁਸੀਂ ਆ ਕੇ ਸਾਨੂੰ ਕਹੋ ਵੀਰੇ ਅਸੀਂ ਪੰਜਾਬੀ ਦੀ ਤਾਂ ਨਹੀਂ, ਅਸੀਂ ਤਾਂ ਬਾਹਰ ਵਾਲਿਆਂ ਦੀ ਕਰਨੀ। ਇਹ ਜੰਮੂ ਤੋਂ ਆਏ ਨੇ, ਫਿਰ ਇਹ ਕਹਿ ਦਿੰਦੇ ਨੇ ਕਿ ਭਾਈ ਮੈਂ ਤਾਂ ਹੁਣ ਸਾਡੇ ਭਾਜੀ ਸੱਤਰ ਪਰਸੈਂਟ ਡੋਨਰ ਪੰਜਾਬ ਤੋਂ ਬਾਹਰਲੇ ਨੇ, ਜਿਹੜੇ ਪੰਜਾਬ ਤੋਂ ਬਾਹਰ, ਉਹਨਾਂ ਨੇ ਤਾਂ ਕਦੀ ਨਹੀਂ ਕਿਹਾ ਭਾਜੀ ਅਸੀਂ ਪੰਜਾਬ ਦੇ ਮਰੀਜ਼ ਦੀ ਕਰਨੀ ਨਹੀਂ।
पर क्यों नहीं करवा रहे आप इनका इलाज, क्यों नहीं करवा रहे?
पैसे नहीं हो रहे हमारे पास उतने।
पैसे नहीं हो रहे तो क्या काम करते हो आप? आपके हस्बैंड
वेटर का काम करते हैं।
ਵੇਟਰ का काम करते हैं। तो ਦੇਖੋ ਕਿੰਨੀ ਠੰਡ ਦੇ ਵਿੱਚ ਟੁੱਟੀ ਬਾਂਹ ਲੈ ਕੇ ਇਹ ਫਿਰ ਰਹੇ ਨੇ। ਇਹ ਕੌਣ ਇਹ ਬਰਦਾਸ਼ਤ ਵੀ ਕਰ ਸਕਦਾ? ਕੋਈ ਬਰਦਾਸ਼ਤ ਨਹੀਂ ਕਰ ਸਕਦਾ। आपका इलाज करवाते हैं, बैठिए, आपका एक दो दिन में ऑपरेशन करवा देते हैं। ਦੇਖੋ ਇਹਨਾਂ ਦਾ ਨਵਾਂ ਸਾਲ ਕੀ ਹੋਊਗਾ ਬਈ? ਇਕੱਤੀ ਦਸੰਬਰ ਦੀ ਰਾਤ ਜੇ ਇਹ ਵੀ ਤੜਪਦੇ ਹੋਏ ਆਪਣੇ ਬੈੱਡ ਤੇ, ਲੱਖ ਦੀ ਲਾਹਨਤ ਹੈ ਮੈਨੂੰ ਲੱਗਦਾ ਇਨਸਾਨੀਅਤ ਤੇ ਸਾਡੇ ਤੇ। ਔਰ ਇਹੀ ਜੇ ਇਹਨਾਂ ਦੀ ਮਦਦ ਕਰ ਦਈਏ ਬਾਈ ਜੀ, ਇਹ ਬੰਦਾ ਇਕੱਤੀ ਦਸੰਬਰ ਦੀ ਰਾਤ ਤੁਹਾਨੂੰ ਦੁਆਵਾਂ ਦੇਵੇਗਾ। ਤੁਹਾਨੂੰ ਉਹ ਮਜ਼ਾ ਘਰਦਿਆਂ ਨਾਲ ਪਾਰਟੀ ਕਰਕੇ, ਸ਼ਰਾਬ ਕਰ ਪੀ ਕੇ ਨਹੀਂ ਮਿਲਣਾ, ਜੋ ਮਜ਼ਾ ਇਹਨਾਂ ਲੋੜਵੰਦਾਂ ਦੀ ਹੈਲਪ ਕਰਕੇ ਮਿਲਣਾ। ਔਰ ਆਹ ਟੁੱਟੀ ਬਾਂਹ ਖੜੀ ਹੈ, ਆਹ ਮਰੀਜ਼ ਖੜਾ ਹੈ, ਤੁਸੀਂ ਡੋਨਰ ਹੋ, ਤੇ ਮੈਂ ਤੁਹਾਨੂੰ ਕਹਿ ਰਿਹਾ ਤੁਸੀਂ ਸਿੱਧੀ ਜਾ ਕੇ ਇਹਨਾਂ ਦੀ ਮਦਦ ਕਰ ਦਿਓ, ਜਾ ਕੇ ਹਸਪੀਟਲ ਪੈਸੇ ਜਮ੍ਹਾਂ ਕਰਾ ਦਿਓ ਤੇ ਇਹਨਾਂ ਦਾ ਇਲਾਜ ਕਰਾਓ। ਇਹਦੇ ਵਿੱਚ ਹੁਣ ਮੇਰਾ ਕੀ ਫਾਇਦਾ? ਇਸ ਤੋਂ ਜ਼ਿਆਦਾ ਟਰਾਂਸਪੇਰੈਂਸੀ ਤਾਂ ਦੁਨੀਆ 'ਚ ਕੋਈ ਹੋਰ ਹੋ ਹੀ ਨਹੀਂ ਸਕਦੀ ਨਾ। ਮੈਂ ਤਾਂ ਤੁਹਾਨੂੰ ਕਿਹਾ ਨਹੀਂ ਕਿ ਭਾਜੀ ਇੱਕ ਮਰੀਜ਼ ਹੈ ਮੈਂ ਇੱਥੇ ਸਾਡੀ ਐਨ ਜੀ ਓ 'ਚ, ਉਹਦੇ ਵਾਸਤੇ ਪੈਸੇ ਦੇ ਦਿਓ।
ਮੈਂ ਬੜੀ ਕੋਸ਼ਿਸ਼ ਕੀਤੀ ਸਰ ਜੀ ਤੁਹਾਡੇ Whatsapp 'ਤੇ ਨਾ, ਬੜੀ ਕੋਸ਼ਿਸ਼ ਕੀਤੀ, ਮੈਂ ਕਿਹਾ ਨਹੀਂ ਆ ਸਕਦਾ, ਮੈਂ ਕੰਮ ਕਰਦਾ ਇੱਧਰ ਉੱਧਰ, ਤੇ ਲੈ ਲਓ ਇੱਦਾਂ ਹੀ।
ਹੈਂ,
ਬੜਾ ਹੀ ਕੋਸ਼ਿਸ਼ ਕੀਤੀ, ਨਹੀਂ ਹੋਇਆ।
ਪਰ ਜੇ ਅਸੀਂ ਅਕਾਊਂਟ 'ਚ ਪੈਸੇ ਲੈਂਦੇ ਹੁੰਦੇ ਫਿਰ ਮੈਂ ਜੱਫੀ ਕਿੱਦਾਂ ਪਾਉਂਦਾ ਉਹਨਾਂ ਨੂੰ? ਜੱਫੀਆਂ ਵੀ ਤਾਂ ਜ਼ਰੂਰੀ ਹੈ ਨਾ, ਜੱਫੀਆਂ ਜ਼ਿਆਦਾ ਜ਼ਰੂਰੀ ਹੈ ਪੈਸੇ ਨਾਲੋਂ। ਤਾਂ ਮੈਂ ਬੇਨਤੀ ਕਰਦਾ ਕਿ ਪਲੀਜ਼ ਆਪਣਾ ਨਵਾਂ ਸਾਲ, ਜਾਂ ਇਹ ਸੋਚ ਲਓ ਕਿ ਤੁਹਾਡੇ ਕੌਨਸਰਟ ਦੀ ਟਿਕਟ ਦਸ ਦੀ ਜਗ੍ਹਾ ਵੀਹ ਹਜ਼ਾਰ ਦੀ ਆ ਗਈ, ਦਸ ਹਜ਼ਾਰ ਦੀ ਹੋਰ ਮਹਿੰਗੀ ਸਮਝ ਕੇ ਯਾਰ ਇੱਥੇ ਲੋੜਵੰਦਾਂ ਲਈ ਆ ਜਾਓ। ਲੁਧਿਆਣੇ ਦੀ ਆਬਾਦੀ ਦੇ ਹਿਸਾਬ ਨਾਲ ਵਿੱਚੋਂ ਅੱਧੇ ਡੋਨਰ ਤਾਂ ਬਾਹਰੋਂ ਆਏ ਨੇ, ਲੁਧਿਆਣੇ ਦੀ ਆਬਾਦੀ ਦੇ ਹਿਸਾਬ ਨਾਲ ਤਾਂ ਲੁਧਿਆਣੇ ਅੱਧੇ ਡੋਨਰ ਆਏ ਨੇ, ਚਾਲੀ ਪਰਸੈਂਟ। ਆਇਆ ਕਰੋ ਯਾਰ ਸ਼ਾਮ ਨੂੰ ਲੁਧਿਆਣੇ ਮਾਡਲ ਟਾਊਨ। ਮੈਂ ਤਾਂ ਕਹਿੰਦਾ ਰੋਜ਼ ਹੀ ਡੋਨਰ ਜ਼ਿਆਦਾ ਹੋਣ ਤੇ ਮੈਂ ਇਹਨਾਂ ਨੂੰ ਵਾਪਸ ਭੇਜਾਂ ਕਿ ਸੌਰੀ ਭਾਜੀ ਅੱਜ ਪੇਸ਼ੈਂਟ ਹੈ ਨਹੀਂ, ਤੁਸੀਂ ਚੱਲ ਜਾਓ, ਦੁਬਾਰਾ ਆ ਜਾਓ ਦਸ ਕੁ ਦਿਨ ਤੱਕ। ਚਾਹੀਦਾ ਤਾਂ ਇੱਦਾਂ, ਪਰ ਹੁੰਦਾ ਕੀ ਹੈ, ਹਮੇਸ਼ਾ ਪੇਸ਼ੈਂਟ ਜ਼ਿਆਦਾ ਹੁੰਦੇ ਨੇ ਤੇ ਡੋਨਰ ਘੱਟ ਹੁੰਦੇ ਨੇ। ਉਮੀਦ ਹੈ ਕਿ ਤੁਸੀਂ ਵੀ ਇੱਥੇ ਆ ਕੇ ਲਾਈਵ ਜਿਹੜੇ ਤੁਹਾਡੇ ਮਨ ਦੇ ਡਾਊਟ, ਵਿਚਾਰ, ਜਵਾਬ, ਸਵਾਲ ਹੈਗੇ ਨੇ, ਉੱਥੇ ਆ ਕੇ ਕਰੋਗੇ। ਸੋਸ਼ਲ ਮੀਡੀਆ 'ਤੇ ਗੰਦ ਨਾ ਫੈਲਾਓ। ਤੁਹਾਡੀ ਸੋਸ਼ਲ ਮੀਡੀਆ 'ਤੇ ਰੀਲ ਵਾਇਰਲ ਕੀਤੀ ਕੋਈ ਮੇਰੇ ਨੈਗੇਟਿਵ ਜਾਂ ਇਸ ਐਨ ਜੀ ਓ ਦੇ ਨੈਗੇਟਿਵ, ਹੋ ਸਕਦਾ ਕਿ ਕਿਸੇ ਦਾ ਮਨ ਤੋੜ ਦੇਵੇ ਇਸੇ ਆਉਣ ਨੂੰ, ਕਿਸੇ ਦੀ ਹੈਲਪ ਕਰਨ ਨੂੰ। ਤਾਂ ਕਿਉਂ ਆਪਾਂ ਕਿਸੇ ਪੇਸ਼ੈਂਟ ਦੀ ਬਦਦੁਆ ਦਾ ਸ਼ਿਕਾਰ ਬਣਨਾ? ਹਾਂ, ਮੈਨੂੰ ਲੈ ਕੇ ਕੋਈ ਜੈਲਸੀ ਆ, ਉਹਦਾ ਤਾਂ ਕੋਈ ਹੱਲ ਹੈ ਨਹੀਂ, ਉਹ ਤਾਂ ਕਰੀ ਹੋਈ ਜਾਓ, ਕਿਉਂਕਿ ਹੁਣ ਮੈਂ ਜੈਲਸੀ 'ਤੇ ਹੁਣ ਫਟੇ ਕੱਪੜੇ ਤਾਂ ਪਾ ਕੇ ਆ ਨਹੀਂ ਸਕਦਾ। ਜੋ ਮੈਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਪਾ ਰਿਹਾ ਉਹੀ ਪਾ ਰਿਹਾ। ਮੇਰੇ ਡੈਡੀ ਅੱਜ ਤੋਂ ਵੀ ਦਸ ਸਾਲ ਪਹਿਲਾਂ ਐਕਟਿਵਾ 'ਤੇ ਐਕਟਿਵਾ 'ਤੇ ਜਾਂਦੇ ਸੀ, ਅੱਜ ਵੀ ਉਹ ਐਕਟਿਵਾ 'ਤੇ ਜਾਂਦੇ। ਕੋਈ ਅਸੀਂ ਜਹਾਜ਼ ਹੈਲੀਕਾਪਟਰ ਤਾਂ ਲੈ ਨਹੀਂ ਲਏ। ਹਾਂ, ਤੁਹਾਨੂੰ ਦੇਖਣ ਦੇ ਵਿੱਚ ਮੇਰੀ ਲਾਈਫ ਬਹੁਤ ਲੈਵਿਸ਼ ਲੱਗਦੀ ਹੈ, ਬਹੁਤ ਖੁਸ਼ ਲੱਗਦੀ ਹੈ, ਅਤੇ ਉਹ ਲੱਗਣੀ ਚਾਹੀਦੀ ਹੈ। ਹੁਣ ਉਹਦੇ ਚੱਕਰ 'ਚ ਮੈਂ ਰੋਣਾ ਨਹੀਂ ਸ਼ੁਰੂ ਕਰ ਸਕਦਾ, ਉਹਦੇ ਚੱਕਰ 'ਚ ਮੈਂ ਹਲਕੇ ਕੱਪੜੇ ਨਹੀਂ ਪਾ ਸਕਦਾ। ਮੈਨੂੰ ਸ਼ੌਂਕ ਹੈ ਯਾਰ, ਮੈਨੂੰ ਕਿੱਦਾਂ ਕੰਪਰੋਮਾਈਜ਼ ਕਰਾਂ ਇਹਦੇ ਨਾਲ? ਤੁਹਾਨੂੰ ਕੋਈ ਦਿੱਕਤ ਹੈ ਇਹਦੇ 'ਚ, ਮੈਂ ਆਪਣੇ ਆਪ ਨੂੰ ਨਾ ਬਦਲ ਸਕਦਾ। ਹਾਂ, ਕੋਈ ਐਨ ਜੀ ਓ ਦੇ ਵਿੱਚ ਕੋਈ ਹੇਰ ਫੇਰ ਹੈ, ਕੋਈ ਦਿੱਕਤ ਹੈ, ਫਿਰ ਮੈਂ ਤੁਹਾਡੇ ਜਿਹੜਾ ਗੁਨਾਹਾਂ ਦਾ ਮੈਂ ਜ਼ਿੰਮੇਦਾਰ ਹਾਂ, ਇੱਦਾਂ ਨਹੀਂ। ਇੱਕ ਰੀਲ ਅੱਜ ਬੜੀ ਫੈਲ ਰਹੀ ਹੈ ਕਿ ਤੁ ਤੂੰ ਸਹੁੰ ਨਹੀਂ ਖਾਧੀ ਇੰਟਰਵਿਊ ਦੇ ਵਿੱਚ ਕਿ ਕੱਖ ਨਾ ਰਵੇ ਮੇਰਾ ਜੇ ਮੈਂ ਐਨ ਜੀ ਓ 'ਚੋਂ ਪੈਸੇ ਖਾਂਦਾ ਹੋਵਾਂ। ਅਤੇ ਯਾਰ ਜੇ ਤੁਸੀਂ ਇੱਥੇ ਸੱਚ ਬੈਠ ਕੇ ਨਹੀਂ ਜੱਜ ਕਰ ਪਾ ਰਹੇ ਮੈਂ ਸੱਚਾ ਕਿ ਝੂਠਾ, ਮੇਰੀ ਸਹੁੰ 'ਤੇ ਖੜ੍ਹੀ ਹੈ ਗੱਲ। ਇਹਦੀ ਵੀ ਮੈਂ ਸਹੁੰ ਖਾ ਲੈਂਦਾ ਕਿ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਹੋ ਕੇ ਮੈਂ ਕਹਿੰਦਾ ਕਿ ਜੇ ਇਸ ਐਨ ਜੀ ਓ ਦੇ ਵਿੱਚੋਂ ਅੱਜ ਨਹੀਂ ਕਦੀ ਵੀ ਕੋਈ ਘਪਲਾ ਕੀਤਾ ਹੋਵੇ ਜਾਂ ਇਸ ਮਾਇਆ 'ਤੇ ਮੇਰੀ ਅੱਖ ਵੀ ਹੋਵੇ ਤਾਂ ਮੇਰਾ ਕੱਖ ਨਾ ਰਵੇ। ਹੁਣ ਠੰਡ ਪੈ ਜੂਗੀ, ਹੁਣ ਸੋ ਜੂਗੇ। ਪਰ ਇੱਕ ਗੱਲ ਹੋਰ, ਹੁਣ ਇਹ ਵੀਡੀਓ ਉਸ ਹਿਸਾਬ ਨਾਲ ਵਾਇਰਲ ਨਹੀਂ ਹੋਣੀ ਜਿਸ ਹਿਸਾਬ ਨਾਲ ਉਹ ਵਾਇਰਲ ਹੋ ਰਹੀ ਹੈ।
ਕਿਉਂਕਿ ਉਹ ਤਾਂ ਵਾਇਰਲ ਹੋ ਗਈ ਕਿਉਂਕਿ ਲੋਕਾਂ ਨੂੰ ਸਵਾਦ ਚਾਹੀਦਾ ਸੀ। ਲੋਕ ਤਾਂ ਡਿੱਗਣਾ ਢਹਿੰਦਾ ਦੇਖਣਾ ਚਾਹੁੰਦੇ ਨੇ ਤੁਹਾਨੂੰ ਕਿ ਤੁਸੀਂ ਕਦੋਂ ਢਾਓ, ਕਦੋਂ ਡਿੱਗੀ ਹੋਈ ਗੱਲ ਕਰੋ, ਕਦੋਂ ਰੋਵੋ, ਕਦੋਂ ਤੁਸੀਂ ਕਹੋ ਕਿ ਹਾਂ ਹੁਣ ਮੈਂ ਮਰਨ ਚੱਲਾਂ, ਜਾਂ ਤੁਸੀਂ ਕਦੋਂ ਮਰ ਜਾਓ। ਭਾਈ ਮੇਰੇ ਨਾਲ ਤਾਂ ਉਹ ਹੋਣਾ ਨਹੀਂ, ਅਸੀਂ ਤਾਂ ਚੜ੍ਹਦੀ ਕਲਾ ਵਾਲੇ ਹਾਂ, ਸਾਨੂੰ ਤਾਂ ਗੁਰੂ ਮਹਾਰਾਜ ਨੇ ਚੜ੍ਹਦੀ ਕਲਾ ਹੀ ਸਿਖਾਈ। ਬਾਕੀ ਬਹੁਤ ਧੰਨਵਾਦ ਜਿੰਨੇ ਵੀ ਵੀਰ ਇੱਥੇ ਸੇਵਾ ਕਰਨ ਆਉਂਦੇ ਨੇ, ਤੇ ਜਰੂਰ ਤੁਸੀਂ ਵੀ ਆਇਓ, ਵੀਡੀਓ ਨੂੰ ਸ਼ੇਅਰ ਕਰਿਓ। ਨਵੇਂ ਸਾਲ ਦੀਆਂ ਇੱਕ ਵਾਰੀ ਬਹੁਤ ਬਹੁਤ ਮੁਬਾਰਕ, ਧੰਨਵਾਦ।